Lakha Singh Sidhana ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਿਉਂ ਹਰਾਇਆ ਲੋਕਾਂ ਨੇ? ਕੀ ਬਠਿੰਡੇ ਦੇ ਲੋਕਾਂ ਨੂੰ ਵਿਸ਼ਵਾਸ ਨਹੀਂ ਸੀ ਲੱਖਾ ਸਿਧਾਣਾ ਤੇ ਕਿ ਉਹ ਸਾਡੇ ਕੰਮ ਕਰਵਾ ਸਕਦਾ? ਕਿਉਂ ਬਠਿੰਡੇ ਦੇ ਲੋਕਾਂ ਨੇ ਲੱਖਾ ਸਿਧਾਣਾ ਨੂੰ ਹਰਾ ਦਿੱਤਾ? ਕਿਉਂ ਲੱਖਾ ਸਿਧਾਣਾ ਤੇ ਵਿਸ਼ਵਾਸ ਨਹੀਂ ਕੀਤਾ? ਔਰ ਦੂਜੀ ਸੰਗਰੂਰ, ਸੰਗਰੂਰ ਵਾਸੀ ਤਾਂ ਕਹਿੰਦੇ ਸੀ ਇੱਕ ਠੋਕ ਕੇ ਕਿ ਧੌਣ ਚੋਂ ਕਿੱਲਾ ਤਾਂ ਸੰਗਰੂਰ ਵਾਲੇ ਕੱਢਦੇ ਨੇ। ਜਿਵੇਂ ਪਹਿਲਾਂ ਭਾਰੀ ਲੀਡ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਜਿਤਾਇਆ ਸੀ, ਤਾਂ ਹੁਣ ਇਸ ਵੇਲੇ ਕੀ ਹੋ ਗਿਆ ਕਿ ਇੱਕੋ ਦਮ ਪਾਸਾ ਪਲਟ ਦਿੱਤਾ? ਕਿਉਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਦੇ ਲੋਕਾਂ ਨੇ ਹਰਾ ਦਿੱਤਾ? ਕੀ ਕਾਰਨ ਹੋ ਸਕਦੇ ਨੇ? ਕੀ ਮਜਬੂਰੀ ਹੋ ਸਕਦੀ ਹੈ ਸੰਗਰੂਰ ਤੇ ਬਠਿੰਡਾ ਵਾਲਿਆਂ ਦੀ ਕਿ ਜਿਨ੍ਹਾਂ ਨੇ ਦੋਨੇ ਲੀਡਰ ਜਿਹੜੇ ਪੰਜਾਬ ਦੇ ਲਈ ਬੋਲਦੇ ਨੇ, ਪੰਜਾਬ ਦੇ ਹੱਕਾਂ ਦੇ ਲਈ ਬੋਲਦੇ ਨੇ, ਪਾਣੀਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਤੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕਰਦੇ ਨੇ, ਹਰ ਇੱਕ ਥਾਂ ਤੇ ਜਿੱਥੇ ਵੀ ਜਾਂਦੇ ਨੇ ਪੰਜਾਬ ਪੰਜਾਬੀ ਦੀ ਗੱਲ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ, ਫਿਰ ਵੀ ਕੀ ਕਾਰਨ ਇਹੋ ਜਿਹਾ ਰਹਿ ਗਿਆ ਕਿ ਲੋਕਾਂ ਨੇ ਲੱਖਾ ਸਿੰਘ ਸਿਧਾਣਾ ਨੂੰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾ ਦਿੱਤਾ? ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਦੀ ਰਾਏ ਕਹਿ ਦੱਸ ਸਕਦੇ ਹੋ ਕਿ ਕਿਉਂ, ਕੀ ਕਾਰਨ ਅਜਿਹਾ ਵੱਡਾ ਕਾਰਨ ਰਹਿ ਗਿਆ ਹੋਣਾ ਕਿ ਲੱਖਾ ਸਿੰਘ ਸਿਧਾਣਾ ਨੂੰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਹਰਾ ਦਿੱਤਾ। ਪਹਿਲਾਂ ਬਹੁਤ ਵੱਡੀ ਲੀਡ ਨਾਲ ਜਿਤਾਇਆ ਸੀ, ਪਰ ਹਜੇ ਵੀ ਦੋਨੋਂ ਲੱਖਾ ਸਿੰਘ ਸਿਧਾਣਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹਾਰ ਨਹੀਂ ਮੰਨਣਗੇ। ਉਹਨਾਂ ਦਾ ਟੀਚਾ ਇਹੀ ਹੈ ਕਿ ਪੰਜਾਬ ਦੇ ਲਈ ਅਸੀਂ ਹਮੇਸ਼ਾ ਬੋਲਦੇ ਰਹਾਂਗੇ, ਹਮੇਸ਼ਾ ਅਸੀਂ ਲੜਦੇ ਰਹਾਂਗੇ, ਅਸੀਂ ਆਪਦੀ ਜਾਨ ਤਲੀ ਤੇ ਰੱਖੀ ਬੈਠੇ ਹਾਂ ਕਿ ਅਸੀਂ ਪੰਜਾਬ ਦੇ ਹੱਕਾਂ ਦੀ ਹਮੇਸ਼ਾ ਗੱਲ ਕਰਦੇ ਰਵਾਂਗੇ ਜਿੰਨਾ ਚਿਰ ਜਿਉਂਦੇ ਹਾਂ, ਕਿ ਸਿਰ ਤੇ ਕਫਨ ਬੰਨੀ ਬੈਠੇ ਹਾਂ ਮੌਤ ਦਾ, ਕਿ ਸਾਨੂੰ ਮੌਤ ਤੋਂ ਡਰ ਨਹੀਂ ਹੈਗਾ, ਪਰ ਅਸੀਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਨੂੰ ਜਿਹੜੇ ਹੱਕ ਚਾਹੀਦੇ ਨੇ ਉਹਦੇ ਲਈ ਅਸੀਂ ਹਮੇਸ਼ਾ ਬੋਲਦੇ ਰਹਾਂਗੇ। ਸਾਨੂੰ ਕਿਸੇ ਵੀ ਵੱਡੇ ਲੀਡਰ ਜਾਂ ਵੱਡੇ ਮੰਤਰੀ ਦਾ ਡਰ ਨਹੀਂ। ਨਿਧੜਕ ਹੋ ਕੇ ਅਸੀਂ ਹਰ ਇੱਕ ਗੱਲ ਨੂੰ ਲੋਕਾਂ ਦੇ ਸਾਹਮਣੇ ਰੱਖ ਦਿੰਨੇ ਆ, ਬੋਲ ਵੀ ਦਿੰਨੇ ਆ। ਫਿਰ ਵੀ ਕੀ ਕਾਰਨ ਇਹੋ ਜਿਹਾ ਰਹਿ ਗਿਆ, ਸਮਝ ਨਹੀਂ ਆ ਰਿਹਾ ਕਿ ਲੱਖਾ ਸਿੰਘ ਸਿਧਾਣਾ ਨੂੰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਕਿਉਂ ਹਰਾ ਦਿੱਤਾ।
ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿਉਂ ਇੱਕੋ ਦਮ ਪਾਸਾ ਪਲਟ ਲਿਆ। ਲੱਖਾ ਸਿੰਘ ਸਿਧਾਣਾ ਪਹਿਲਾਂ ਪਿਛਲੇ ਚੋਣਾਂ ਵੇਲੇ ਵੀ ਲੜੇ, ਉਦੋਂ ਵੀ ਉਹੀ ਗੱਲ ਬੋਲਦੇ ਸੀ, ਪਰ ਸਾਡੇ ਲੋਕ ਉਹ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਜਿਹੜੀ ਚੀਜ਼ ਸਾਡੇ ਤੋਂ ਖੋਹੀ ਜਾ ਰਹੀ ਹੈ। ਸਿਮਰਨਜੀਤ ਸਿੰਘ ਮਾਨ ਵੀ ਹਿੱਕ ਠੋਕ ਕੇ ਬੋਲਦੇ ਨੇ, ਲੱਖਾ ਸਿੰਘ ਸਿਧਾਣਾ ਵੀ ਹਿੱਕ ਠੋਕ ਕੇ ਬੋਲਦੇ ਨੇ ਕਿ ਉਹ ਚੀਜ਼ਾਂ ਖੋਹ ਲਈਆਂ ਜਾਣਗੀਆਂ ਸਾਡੇ ਤੋਂ ਟਾਈਮ ਦੇ ਹਿਸਾਬ ਦੇ ਨਾਲ, ਜਿਨ੍ਹਾਂ ਦੀ ਅਸੀਂ ਹੁਣ ਕਦਰ ਨਹੀਂ ਕਰ ਰਹੇ। ਪਾਣੀਆਂ ਦੀ ਗੱਲ ਹਮੇਸ਼ਾ ਹੁੰਦੀ ਆ, ਤਾਂ ਹੁਣ ਇਸ ਵਾਰ ਫਿਰ ਨਰਿੰਦਰ ਮੋਦੀ ਦੀ ਸਰਕਾਰ ਬਣ ਚੁੱਕੀ ਹੈ, ਤਾਂ ਦਸ ਸਾਲ ਦਾ ਜਿਹੜਾ ਉਹਨਾਂ ਦਾ ਕਾਰਜਕਾਲ ਸੀ ਉਹ ਲੋਕਾਂ ਦੇ ਸਾਹਮਣੇ ਆ, ਫੇਰ ਵੀ ਪਤਾ ਲੋਕਾਂ ਨੂੰ ਕਿ ਸਾਡਾ ਹੁਣ ਫੇਰ ਤੀਜੀ ਵਾਰ ਸਰਕਾਰ ਬਣ ਚੁੱਕੀ ਹੈ, ਤਾਂ ਹੁਣ ਪਤਾ ਲੱਗ ਜਾਣਾ ਕਿਹੜੀ ਚੀਜ਼ ਮਹਿੰਗਾਈ ਹੁੰਦੀ ਹੈ, ਕਿਹੜੀ ਚੀਜ਼ ਸਸਤੀ ਜ਼ਿਆਦਾ ਹੁੰਦੀ ਹੈ। ਰਿਜ਼ਲਟ ਸਾਹਮਣੇ ਆਈ ਜਾਣੇ ਆ। ਬਾਕੀ ਆਪਦੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਕੀ ਕਾਰਨ ਰਹਿ ਸਕਦੇ ਨੇ, ਕਿਉਂ ਵੱਡੀਆਂ ਗੱਲਾਂ ਕਰਦੇ ਸੀ ਬਠਿੰਡੇ ਦੇ ਲੋਕ ਤੇ ਸੰਗਰੂਰ ਦੇ ਲੋਕ ਕਿ ਅਸੀਂ ਹਿੱਕ ਠੋਕ ਕੇ ਇਹਨਾਂ ਦੇ ਨਾਲ ਖੜੇ ਹਾਂ। ਕੀ ਕਾਰਨ ਇਹ ਜਿਹਾ ਰਹਿ ਗਿਆ ਕਿ ਲੱਖਾ ਸਿੰਘ ਸਿਧਾਣਾ ਨੂੰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਾਰ ਦਾ ਮੂੰਹ ਵੇਖਣਾ ਪਿਆ?